ਹੈਲੋ ਗਾਈਜ਼, ਮੇਰਾ ਕੀ ਹਾਲ ਹੈ ਤੁਹਾਡਾ? ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਦੇਖੋ, ਇਹ ਕੁੜੀ ਇੱਕ ਨਵੀਂ ਮਸ਼ੀਨ ਲੈ ਕੇ ਆਈ ਆ, ਜਿਸ ਵਿੱਚ ਇਹ ਵਾਲ ਪੱਟੀ ਕਰੂਗੀ ਕੰਧ ਤੇ। ਦੇਖਿਓ, ਪਹਿਲਾਂ ਇਹ ਤੇ ਨਟ ਜੇ ਕੱਸਣ ਡਈ ਆ, ਦੇਖੋ, ਤੇ ਫਿਰ ਇਹ ਪਾਏਗੀ ਤੀਰ ਜਿਹਾ ਵਿੱਚ ਮਸ਼ੀਨ ਦੇ। ਉਸ ਤੋਂ ਬਾਅਦ ਜਾਲੀ ਜਿਹੀ ਲਾ ਦੂਗੀ, ਉਸ ਤੋਂ ਬਾਅਦ ਇੱਧਰ ਲੋਕ ਲਾ ਦੇਗੀ ਇਹ ਵੀ, ਤੇ ਉਸ ਤੋਂ ਬਾਅਦ ਇਹ ਖੋਲ੍ਹੇਗੀ ਤੇ ਐਮ ਸੀ ਨੂੰ ਚੱਕ ਦੂਗੀ। ਉਸ ਤੋਂ ਬਾਅਦ ਇਹ ਪੈਪ ਲਾ ਕੇ ਅਗਾਂਹ ਤੇ ਉਹ ਵੀ ਨਾਲ ਅਟੈਚ ਕਰ ਦੇਗੀ। ਉਸ ਤੋਂ ਬਾਅਦ ਇਹ ਪਾਣੀ ਜਿਹਾ ਕੱਢਦੀ ਪਈ, ਦੇਖੋ ਵਿੱਚੋਂ ਤੁਸੀਂ। ਤੇ ਉਸ ਤੋਂ ਬਾਅਦ ਇਹ ਪੰਪ ਜੇ ਮਾਰੇ ਇਸਨੇ, ਤੇ ਹੁਣ ਦੇਖੋ ਇਹਨੇ ਵਾਲ ਪੱਟੀ ਦਾ ਗੱਟਾ ਵਿੱਚ ਪਾਤਾ ਹੈ ਪਾੜ ਕੇ ਤੇ ਔਨ ਕਰਤਾ ਹੈ। ਦੇਖ ਸਕਦੇ ਹੋ ਤੁਸੀਂ, ਤਕਰੀਬਨ ਦੋ ਗੱਟੇ ਪਾ ਦਿੱਤੇ ਇਹਨੇ। ਇਹ ਦੇਖੋ ਹੁਣ ਤੁਸੀਂ, ਵਾਲ ਪੱਟੀ ਬਣਨੀ ਤਿਆਰ ਹੋ ਗਈ ਹੈ। ਤੇ ਹੁਣ ਇਹਨੇ ਅੱਗੇ ਉਹਦੇ ਪੈਪ ਲਾ ਕੇ ਦੇਖੋ, ਇਹਨਾਂ ਨੇ ਕੰਧ ਤੇ ਲਾਉਣੀ ਸਟਾਰਟ ਕਰ ਦਿੱਤੀ ਹੈ। ਦੇਖੋ, ਤੁਹਾਨੂੰ ਕਿਵੇਂ ਲੱਗਦਾ ਇਹ ਚੀਜ਼ ਸਹੀ ਹੈ ਕਿ ਗਲਤ ਹੈ? ਵੈਸੇ ਵਧੀਆ ਕਰ ਰਹੀ ਹੈ ਵੀ, ਮਤਲਬ ਜ਼ਿਆਦਾ ਹੱਥ ਪੈਰ ਗੰਦੇ ਹੋਣ ਤੋਂ ਚੰਗੀ ਚੀਜ਼ ਹੈ। ਪਰ ਆਪਣੇ ਪੰਜਾਬੀਆਂ ਲਈ ਇਹ ਚੀਜ਼ ਸਹੀ ਹੈ ਕਿ ਨਹੀਂ, ਇਹ ਤੁਸੀਂ ਦੱਸਿਓ ਕਮੈਂਟਾਂ 'ਚ ਪਲੀਜ਼, ਤੇ ਲਾਈਕ ਲਾਈਕ ਕਮੈਂਟ ਸ਼ੇਅਰ ਵੀ ਕਰਿਓ। ਇਹ ਦੇਖੋ, ਦਿਖਾ ਰਹੀ ਆ ਵੀ ਮੈਂ ਇੰਨੇ ਪੈਸੇ ਕਮਾ ਲਿਆ ਹੁਣ ਤੱਕ ਦੇ। ਤੁਸੀਂ ਦੇਖੋ, ਤਕਰੀਬਨ ਪੰਦਰਾਂ ਤੋਂ ਵੀਹ ਮਿੰਟ ਵਿੱਚ ਇਹਨੇ ਪੂਰੀ ਕੰਧ ਕਰ ਦਿੱਤੀ ਹੋਊਗੀ ਵਾਲ ਪੱਟੀ ਨਾਲ। ਹੁਣ ਦੇਖੋ ਇਹ ਹੁਣ ਦੇਖੋ ਇਹ ਦੁਬਾਰਾ ਗਰਮਾਲੇ ਨਾਲ ਹੁਣ ਦੇਖੋ ਸਿੱਧੀ ਕਰ ਰਹੀ ਹੈ ਕੰਧ। ਠੀਕ ਹੈ, ਪਰ ਮੈਨੂੰ ਨਹੀਂ ਲੱਗਦਾ ਉਹਦੇ ਪੰਜਾਬੀਆਂ ਲਈ ਇਹ ਚੀਜ਼ ਕਾਢ ਕੱਢੇਗੀ, ਕਿਉਂਕਿ ਉਹ ਤਾਂ ਘੰਟੇ 'ਚ ਦੋ ਦੋ ਕੰਧਾਂ ਕੱਢ ਦਿੰਦੇ ਆ, ਤਿੰਨ ਤਿੰਨ। ਇਹ ਦੇਖੋ, ਹੁਣ ਇਹ ਪੂਰਾ ਸਾਫ਼ ਕਰ ਰਹੀ ਹੈ, ਫਿਰ ਉਹਦਾ ਤੀਰ ਜਿਹੇ ਵਿੱਚੋਂ ਕੱਢ ਲਿਆ ਇਹਨੇ ਵਾਪਸ, ਤੇ ਐਮ ਸੀ ਹੁਣ ਛੱਡ ਦਿੱਤੀ ਇਹਨੇ। ਤੇ ਦੇਖੋ, ਇਹ ਹੁਣ ਸਾਰਾ ਕੁਝ ਪਟ ਪਟੀਆ ਕਰ ਰਹੀ ਹੈ ਤੇ ਜਾਲੀ ਵੀ ਇਹਨੇ ਬੰਦ ਕਰਤੀ ਹੈ, ਖੋਲ੍ਹ ਕੇ ਸਾਫ਼ ਕਰਤੀ ਹੈ ਮਸ਼ੀਨ ਆਪਦੀ। ਤੁਸੀਂ ਦੱਸੋ ਕਿਵੇਂ ਲੱਗੀ ਵੀਡੀਓ? Thank you.